ਕਿਉਂਕਿ ਉਹ ਮੁਸਲਮਾਨ ਸੀ, ਉਹਨੂੰ ਕੀ ਪਤਾ ਸੀ। ਇਹ ਕਹਿੰਦਾ, ਅੱਛਾ ਯਾਰ, ਫਿਰ ਤਾਂ ਬੜੇ ਯੋਧੇ ਨੇ ਜਿਹੜੇ ਦਰਖਤ ਖਾਂਦੇ ਨੇ, ਵੀ ਹੋਰ ਵੀ ਕੀ ਪਕਾਉਂਦੇ ਨੇ? ਕਹਿੰਦਾ ਗੰਢ ਖਾ ਪੱਟ ਕੇ ਖਾਂਦੇ ਨੇ ਜੰਗਲ 'ਚ, ਹੋਰ ਕੀ ਹੈ, ਤੇ ਤਗੜੇ ਬਹੁਤ ਅਭਿਆਸੀ ਨੇ। ਉਹਨੇ ਕਿਹਾ ਵੀ ਇਹਨਾਂ ਦੀ ਇਹਨਾਂ ਦਾ ਪਿੱਛਾ ਕਰੋ, ਫੌਜ 'ਚ ਘੱਲਤੀ। ਤੇ ਇੱਕ ਸੂਹੇ ਨੇ ਦੱਸਤਾ ਵੀ ਭਾਈ ਸਵੇਰੇ ਆਹ ਹੁਕਮ ਹੋ ਗਿਆ ਤੇ ਤੁਸੀਂ ਆਪਣਾ ਤਿਆਰੀ ਕਰੋ। ਆਪਾਂ ਹੁਣ ਤੇ ਕਹਿੰਦੇ ਨੇ ਵੀ ਮੁਖਬਰ ਹੋ ਗਿਆ ਜਾਂ ਕੁਝ ਫੋਨ ਤੇ ਗੱਲ ਹੋਈ, ਸੂਹੇ ਹੁੰਦੇ ਸੀ, ਉਹਦੇ ਭੇਸ ਪਾ ਕੇ ਉਹਨਾਂ ਦੇ ਵਿੱਚ ਰਹਿੰਦੇ ਤੇ ਉਹਨਾਂ ਨੂੰ ਗੱਲਾਂ ਬਾਤਾਂ ਆਪਣੇ ਭੇਤ ਦਾ ਇਹਨਾਂ ਨੂੰ ਪਤਾ ਲੱਗ ਗਿਆ ਜੀ। ਇਹ ਫਿਰ ਆਪਣੇ ਅਸੀਂ ਤਿਆਰੀ ਕਰਕੇ ਤੁਰ ਪਏ ਜੀ ਗਾਂਹ ਨੂੰ। ਤੁਰਦੇ ਤੁਰਦੇ ਪਾਕਿਸਤਾਨ ਚਲੇ ਗਏ ਜੀ, ਚਨਾਹ ਦੇ ਕੰਢੇ ਤੇ ਜ਼ਿਆਦੇ ਆਪਣੇ ਭਾਈ।
ਏਦਾਂ ਬਣਾ ਲਈਏ। ਹਾਂਜੀ, ਵੀ ਸਿੱਧਵਾਂ ਬੇਟਾ ਸਾਡੇ ਗ੍ਰਹਿ ਵਿਖੇ ਅਜੀਤ ਸਿੰਘ ਪਰਿਵਾਰ। ਆਪਦਾ ਤੁਸੀਂ ਪੂਰਾ ਨਾਮ ਦੱਸ ਦਿਓ ਇੱਕ ਵਾਰੀ ਆਪਦਾ।
ਅੱਜ ਸਾਡੇ ਵਿੱਚ ਬਹੁਤ ਸਤਿਕਾਰਯੋਗ ਸਰਦਾਰ ਅਜੀਤ ਸਿੰਘ ਪਵਾਰ ਲੁਧਿਆਣੇ ਤੋਂ ਆਏ ਨੇ, ਜੋ ਆਪਣੇ ਸਮੇਂ ਵਿੱਚੋਂ ਸਮਾਂ ਕੱਢ ਕੇ ਇੱਥੇ ਆਏ ਨੇ। ਸਿੱਧਵਾਂ ਬੇਟ ਤੇ ਸਲੇਮਪੁਰੇ ਦੀ ਕਮੇਟੀ ਬਣੀ ਆ ਰਾਜਪੂਤ ਭਾਈਚਾਰੇ ਦੀ, ਜਿਹਦੇ ਵਿੱਚ ਗਿਆਰਾਂ ਮੈਂਬਰੀ ਕਮੇਟੀ ਬਣੀ ਆ। ਸਾਰੇ ਮੈਂ ਵਿਸ਼ਵਾਸ ਦਿਵਾਉਂਦਾ ਵਾਂ, ਸਾਰੇ ਮੈਂਬਰ ਆਪਣੀ ਇਹ ਸੇਵਾ ਤਨਦੇਹੀ ਨਾਲ ਨਿਭਾਉਣਗੇ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ। ਮੇਰੇ ਬੜੇ ਹੀ ਸਤਿਕਾਰਯੋਗ ਇਹ ਸੱਜਣ ਜਿੰਨੇ ਵੀ ਇਕੱਠੇ ਹੋਏ ਨੇ, ਅੱਜ ਸਾਡੇ ਸਿੱਧਵਾਂ ਬੇਟ ਦੀ ਜਿਹੜੀ ਇਹ ਕਮੇਟੀ ਹੈ, ਜਿੱਦਾਂ ਕਿ ਭਾ ਜਗਜੀਤ ਸਿੰਘ, ਭਾ ਜਸਪਾਲ ਸਿੰਘ ਜੀ ਜਿਹੜੇ ਯੂਥ ਦੇ ਜਿਨ੍ਹਾਂ ਨੂੰ ਪ੍ਰਧਾਨ ਲਗਾਇਆ ਤੇ ਭਾਜੀ ਨੂੰ ਚੇਅਰਮੈਨ ਲਗਾਇਆ, ਔਰ ਸਾਰੀ ਕਮੇਟੀ ਜਿਹੜੀ ਹੈ ਇਹ ਬਾਕੀ ਆਪਸ ਵਿੱਚ ਜਿਹੜੀ ਮੀਟਿੰਗ ਕਰਕੇ ਉਹਨਾਂ ਨੂੰ ਜਿੱਦਾਂ ਜਿੱਦਾਂ ਅਹੁਦੇ ਦੇ ਕਰਨਗੇ। ਸੋ ਵਿਸ਼ਵ ਸਿੱਖ ਰਾਜਪੂਤ ਭਾਈਚਾਰੇ ਦੀ ਅੱਜ ਇੱਕ ਹੋਰ ਜੋਤ ਜਗੀ ਹੈ ਸਿੱਧਵਾਂ ਬੇਟ ਵਿੱਚ। ਆਸ ਕਰਦੇ ਆ ਕਿ ਸਤਿਗੁਰੂ ਚੜ੍ਹਦੀਆਂ ਕਲਾ 'ਚ ਰੱਖੇ ਔਰ ਭਾਈਚਾਰੇ ਵਾਸਤੇ ਵੱਧ ਚੜ੍ਹ ਕੇ ਕੰਮ ਕਰਨਗੇ। ਇਸੇ ਤਰ੍ਹਾਂ ਹੀ ਵੱਖ-ਵੱਖ ਪੰਜਾਬ ਦੇ ਜਿੱਥੇ-ਜਿੱਥੇ ਪਿੰਡ ਸਾਨੂੰ ਪਤਾ ਲੱਗਦਾ ਹੈ, ਜਿੱਥੇ ਸਾਡਾ ਭਾਈਚਾਰਾ ਬੈਠਾ ਹੈ, ਅਸੀਂ ਸਾਰੇ ਇਕਜੁੱਟ ਹੋਣ ਦੀ ਕੋਸ਼ਿਸ਼ ਕਰ ਰਹੇ ਹਾਂ। ਬਹੁਤ ਸਾਰੇ ਅੱਸੀ ਪਰਸੈਂਟ ਦੇ ਨੇੜੇ ਅਸੀਂ ਕੰਮ ਜਿਹੜਾ ਹੈ ਉਹ ਨੇੜੇ ਕਰ ਲਿਆ ਹੈ। ਬਾਕੀ ਵੀ ਜਿਹੜਾ ਵੀਹ ਪਰਸੈਂਟ ਹੈ ਵੀਰ ਜੀ, ਆਪਾਂ ਸਾਰੇ, ਕਿਉਂਕਿ ਇਦਾਂ ਦੇ ਯੋਧੇ ਜਦੋਂ ਇਕੱਠੇ ਹੋ ਗਏ, ਫਿਰ ਅਸੀਂ ਸਾਰੇ ਹੀ ਰਲ ਕੇ ਜਿਹੜਾ ਕੰਮ ਹੈ ਉਹ ਨੇਪਰੇ ਚੜਾ ਸਕਦੇ ਹਾਂ।
ਰਲ ਕੇ ਕਰਾਂਗੇ।
ਸਾਡੇ ਸਤਿਕਾਰਯੋਗ ਬਾਪੂ ਜੀ ਸਰਦਾਰ ਲੰਗਰ ਕਮੇਟੀ ਦੇ ਪ੍ਰਧਾਨ ਸਰਦਾਰ ਸੰਤੋਖ ਸਿੰਘ ਜੀ, ਬਾਬਾ ਬਚਿੱਤਰ ਸਿੰਘ ਜੀ ਕਮੇਟੀ ਦੇ ਪ੍ਰਧਾਨ ਨੇ। ਸੋ ਸਭ ਨੂੰ ਜੀ ਆਇਆਂ, ਜਿੰਨੇ ਮੇਰੇ ਸਤਿਕਾਰਯੋਗ ਵੱਡੇ ਵੀਰ ਆਏ ਨੇ, ਭਾ ਬਲਦੇਵ ਸਿੰਘ ਜੀ ਉਮਾ ਢਾਬੇ ਵਾਲੇ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ।
ਦਸ ਬੋਲ ਦੋ ਥੋੜਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਿੱਧਵਾਂ ਬੇਟ ਵਾਸੀ, ਸਲੇਮਪੁਰਾ ਵਾਸੀ, ਰਾਜਪੂਤ ਭਾਈਚਾਰੇ ਨਾਲ ਸੰਬ- ਸੰਬੰਧਿਤ ਸਾਰੇ ਇੱਥੇ ਗੁਰਦੁਆਰਾ ਸਾਹਿਬ ਇਕੱਠੇ ਹੋਏ ਆ ਤੇ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਰਾਜਪੂਤ ਭਾਈਚਾਰੇ ਦੇ ਅਜੀਤ ਸਿੰਘ ਪਵਾਰ ਜੀ, ਵਿਸ਼ਵ ਸਿੱਖ ਰਾਜਪੂਤ ਭਾਈਚਾਰੇ ਨਾਲ ਪ੍ਰਧਾਨ, ਉਹ ਸਾਡੇ ਕੋਲੇ ਪਹੁੰਚੇ ਨੇ ਤੇ ਅੱਜ ਸਾਡੇ ਬਹੁਤ ਹੀ ਅ, ਸਤਿਕਾਰਯੋਗ ਸੀਨੀਅਰ ਸਾਡੇ ਅ, ਸਰਦਾਰ ਬਲਕਾਰ ਸਿੰਘ ਜੀ, ਸਰਦਾਰ ਗੁਰਮੀਤ ਸਿੰਘ ਜੀ, ਬਰਕਤ ਸਿੰਘ ਜੀ, ਪੰਮਾ ਜੀ ਤੇ ਹੋਰ ਜਿੰਨੇ ਵੀ ਸਾਡੇ ਸਤਿਕਾਰਯੋਗ ਮੇਰੇ ਅੱਗੇ ਪਿੱਛੇ ਖੜੇ ਨੇ, ਸਭ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਸਿੱਖ
ਅੱਜ ਅਸੀਂ ਇੱਥੇ ਗਿਆਰਾਂ ਮੈਂਬਰੀ ਕਮੇਟੀ ਦਾ ਗਠਨ ਕੀਤਾ ਤੇ ਜੋ ਅਸੀਂ ਨਾਲ ਦੇ ਪਿੰਡਾਂ ਵਾਲਿਆਂ ਨੂੰ, ਜਿੰਨੇ ਵੀ ਸਾਡੇ ਰਾਜਪੂਤ ਭਾਈਚਾਰੇ ਦੇ ਨੇ ਸੰਬੰਧਿਤ, ਅਸੀਂ ਉਹਨਾਂ ਨੂੰ ਵੀ ਨਾਲ ਇਕੱਠੇ ਰੱਖਾਂਗੇ ਤਾਂ ਜੋ ਕਿਸੇ ਤੇ ਵੀ ਭੀੜ ਪਵੇ, ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।